ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਗਜੀਤ ਸਿੰਘ ਢਿੱਲੋਂ ਲੈ ਕੇ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ। ਤੁਸੀਂ ਦੇਖ ਰਹੇ ਹੋ D02 TV। ਤੁਹਾਨੂੰ ਪਤਾ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਖਬਰਾਂ ਅਤੇ ਜਨਰਲ ਨੌਲੇਜ ਦੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪ ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓਜ਼ ਦੇ ਲਿੰਕ ਹੋਰ ਵੀ ਆਪਣੇ ਪਰਿਵਾਰਕ ਯਾਰਾਂ ਦੋਸਤਾਂ ਨਾਲ, ਸਾਰਿਆਂ ਨਾਲ ਸਾਂਝਾ ਕਰੋ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਪ੍ਰੋਗਰਾਮ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਥਾਟ ਆਫ ਦਾ ਡੇ, ਯਾਨੀ ਅੱਜ ਦਾ ਵਿਚਾਰ। ਗੁੱਸਾ ਨਹੀਂ ਕਰੀਦਾ ਲੋਕਾਂ ਦੇ ਤਾਨਿਆਂ ਮਿਹਣਿਆਂ ਦਾ, ਅਣਜਾਣ ਲੋਕਾਂ ਲਈ ਤਾਂ ਹੀਰਾ ਵੀ ਕੱਚ ਦਾ ਹੁੰਦਾ ਹੈ। ਸੋ ਦੋਸਤੋ, ਤੁਹਾਡੇ ਕੰਮਾਂ ਨੂੰ ਬੇਸ਼ੱਕ ਕੋਈ ਗਲਤ ਕਹੀ ਜਾਵੇ, ਤੁਹਾਡੀ ਮਿਹਨਤ ਨੂੰ ਕੋਈ ਜੋ ਮਰਜ਼ੀ ਕਹੀ ਜਾਵੇ, ਤੁਸੀਂ ਉਸ ਗੱਲ ਨੂੰ ਸੀਰੀਅਸ ਨਹੀਂ ਲੈਣਾ, ਕਿਉਂਕਿ ਅਣਜਾਣ ਲੋਕਾਂ ਲਈ ਹੀਰਾ ਕੱਚ ਦਾ ਹੁੰਦਾ। ਬਹੁਤ ਵਾਰੀ ਲੋਕ ਸਹੀ ਨੂੰ ਗਲਤ, ਗਲਤ ਨੂੰ ਸਹੀ ਕਹਿੰਦੇ ਰਹਿੰਦੇ ਹਨ, ਪਰ ਉਹਨਾਂ ਦਾ ਜੋ ਵੀ ਕਹਿਣਾ ਹੋਵੇ, ਆਪਾਂ ਉਸ ਨੂੰ ਸੀਰੀਅਸ ਨਹੀਂ ਲੈਣਾ। ਆਪਾਂ ਨੂੰ ਖੁਦ ਨੂੰ ਪਤਾ ਚਾਹੀਦਾ ਕਿ ਆਪਾਂ ਕੀ ਕਰਦੇ ਹਾਂ, ਸਾਡਾ ਹਰ ਗੱਲ ਨੂੰ ਲੈ ਕੇ ਸਮਝ ਸਾਡੀ, ਸੋਚ ਸਾਡੀ ਕਿੱਦਾਂ ਦੀ ਆ, ਇਹ ਸਾਨੂੰ ਪਤਾ ਹੁੰਦਾ। ਆਪਾਂ ਲੋਕਾਂ ਦੀਆਂ ਗੱਲਾਂ ਨੂੰ ਸੀਰੀਅਸ ਨਹੀਂ ਲੈਣਾ। ਸੋ ਅੱਜ ਦੇ ਵਿਚਾਰ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਦੋ ਪੰਜਾਬੀ ਸਿੰਗਰਾਂ ਦੀ। ਕਰਨ ਔਜਲਾ ਅਤੇ ਹਨੀ ਸਿੰਘ ਦੇ ਗਾਣਿਆਂ ਵਿੱਚ ਵਰਤੇ ਜਾਂਦੇ ਇਤਰਾਜ਼ਯੋਗ ਸ਼ਬਦਾਂ ਨੂੰ, ਜੋ ਕਿ ਔਰਤਾਂ ਪ੍ਰਤੀ ਵਰਤੇ ਜਾਂਦੇ ਹਨ, ਮਹਿਲਾ ਰਾਜ ਕਮਿਸ਼ਨ ਨੇ ਵੱਡਾ ਨੋਟਿਸ ਲਿਆ ਹੈ। ਉਹਨਾਂ ਨੇ ਕਰਨ ਔਜਲੇ ਦਾ ਗਾਣਾ MF ਗੱਭਰੂ ਅਤੇ ਹਨੀ ਸਿੰਘ ਦਾ ਗਾਣਾ ਮਿਲੀਅਨੇਅਰ, ਉਹਨਾਂ ਗਾਣਿਆਂ ਤੇ ਅੱਜ ਸਖਤ ਨੋਟਿਸ ਲੈਂਦਿਆਂ ਸੰਬੰਧਿਤ ਅਧਿਕਾਰੀਆਂ ਨੂੰ ਇਹ ਗੱਲ ਕਹੀ ਹੈ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਇਸ ਕਦਮ ਨਾਲ ਪੰਜਾਬ ਦੇ ਵਿੱਚ ਜਾਂ ਪੂਰੇ ਸੰਸਾਰ ਦੇ ਵਿੱਚ ਔਰਤਾਂ ਦਾ ਬਣਦਾ ਮਾਣ ਸਤਿਕਾਰ ਕਾਇਮ ਰੱਖਣ ਵਿੱਚ ਜ਼ਰੂਰ ਮਦਦ ਮਿਲੇਗੀ। ਦੋਸਤੋ, ਇਹਦੇ ਤੇ ਗੱਲ ਕਰਦੇ ਪਹਿਲੀ ਗੱਲ ਤਾਂ ਮੈਂ ਇਹ ਗੱਲ ਕਹੂੰਗਾ ਕਿ ਗੀਤ ਸੰਗੀਤ ਸਾਡੀ ਜ਼ਿੰਦਗੀ ਦਾ ਸਰਮਾਇਆ ਹੈ। ਸਾਡੀ ਜ਼ਿੰਦਗੀ 'ਚ ਜੰਮਣ ਤੋਂ ਲੈ ਕੇ ਮਰਨ ਤੱਕ ਬਹੁਤ ਵੱਡੀ ਅਹਿਮੀਅਤ ਹੈ ਗੀਤਾਂ ਦੀ ਜਾਂ ਸੰਗੀਤ ਦੀ। ਸੋ ਜਿਹੋ ਜਿਹਾ ਅਸੀਂ ਸੁਣਦੇ ਹਾਂ, ਉਹੋ ਜਿਹਾ ਸਾਡੀ ਜ਼ਿੰਦਗੀ ਤੇ ਅਸਰ ਹੁੰਦਾ। ਸਾਡੀ ਨੌਜਵਾਨ ਪੀੜ੍ਹੀ ਦਾ ਗਲਤ ਰਾਹਾਂ ਵੱਲ ਜਾਣਾ, ਅੱਜ ਕੱਲ੍ਹ ਦੇ ਸੰਗੀਤ ਦਾ ਬਹੁਤ ਵੱਡਾ ਯੋਗਦਾਨ ਆ ਉਹਦੇ ਵਿੱਚ। ਸੋ ਚੰਗਾ ਸੁਣੋ ਤੇ ਚੰਗਾ ਕਰੋ, ਇਹੀ ਸਾਡਾ ਕਹਿਣਾ ਤੇ ਇਹੀ ਸਾਡੀ ਸਲਾਹ। ਗੱਲ ਕਰਦੇ ਹਾਂ ਜੀ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੱਲ ਕਹੀ ਹੈ ਕਿ ਅਮਰੀਕਾ ਨੂੰ ਜਿੰਨਾ ਮਰਜ਼ੀ ਅਮਰੀਕਾ ਭਾਰਤ ਨੂੰ ਟੈਰਿਫ ਲਗਾਵੇ, ਪਰ ਉਹਦੇ ਨਾਲ ਕਿਸਾਨਾਂ ਨੂੰ ਕੋਈ ਵੀ ਮੁਸ਼ਕਲ ਦਰਪੇਸ਼ ਨਹੀਂ ਆਉਣ ਦਿੱਤੀ ਜਾਵੇਗੀ। ਸੋ ਗੱਲ ਕਰਦੇ ਹਾਂ ਦੋਸਤੋ, ਪਿਛਲੇ ਦਿਨੀਂ ਆਪਾਂ ਸਾਰੇ ਜਾਣਦੇ ਹਾਂ ਕਿ ਭਾਰਤ ਨੂੰ ਅਮਰੀਕਾ ਨੇ ਬੜਾ ਵੱਡੇ ਲੈਵਲ ਤੇ ਟੈਰਿਫ ਲਾਇਆ। ਸੋ ਪ੍ਰਧਾਨ ਮੰਤਰੀ ਸਾਹਿਬ ਕਿਸਾਨਾਂ ਲਈ ਚਿੰਤਤ ਆ, ਇਹ ਚੰਗੀ ਗੱਲ ਆ। ਇਹ ਗੱਲ ਦੀ ਸਾਨੂੰ ਵੀ ਖੁਸ਼ੀ ਆ ਤੇ ਸੁਣਨ ਵਾਲੇ ਕਿਸਾਨਾਂ ਨੂੰ ਵੀ ਜ਼ਰੂਰ ਖੁਸ਼ੀ ਹੋਈ ਹੋਊਗੀ, ਸਾਡੇ ਪ੍ਰਧਾਨ ਮੰਤਰੀ ਸਾਹਿਬ ਸਾਡੇ ਬਾਰੇ ਚੰਗਾ ਸੋਚਦੇ ਆ। ਸੋ ਗੱਲ ਕਰਦੇ ਹਾਂ ਦੋਸਤੋ ਹਰਿਆਣਾ ਦੀ। ਹਰਿਆਣਾ ਵਿੱਚ ਨਹੀਂ ਚੱਲਣਗੇ ਆਯੁਸ਼ਮਾਨ ਕਾਰਡ।
ਹਰਿਆਣੇ ਵਿੱਚ ਆਯੁਸ਼ਮਾਨ ਕਾਰਡ ਤੋਂ ਇਲਾਜ ਕਰਵਾਉਣ ਵਾਲਿਆਂ ਲਈ ਮੁਸ਼ਕਲਾਂ ਬਹੁਤ ਵੱਡੀਆਂ ਖੜੀਆਂ ਹੋ ਗਈਆਂ ਹਨ। ਇੰਡੀਆ ਮੈਡੀਕਲ ਐਸੋਸੀਏਸ਼ਨ ਅਤੇ ਸਰਕਾਰ ਦੇ ਵਿੱਚ ਸਹਿਮਤੀ ਨਹੀਂ ਬਣੀ। ਸਰਕਾਰ ਵੱਲੋਂ ਸਮੇਂ ਸਿਰ ਭੁਗਤਾਨ ਨਾ ਕਰਨ ਤੇ ਨਿੱਜੀ ਹਸਪਤਾਲਾਂ ਨੇ ਮਰੀਜ਼ਾਂ ਦਾ ਇਲਾਜ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਨਿੱਜੀ ਹਸਪਤਾਲਾਂ ਨੇ ਕਿਹਾ ਹੈ ਕਿ ਮਰੀਜ਼ਾਂ ਦਾ ਇਲਾਜ ਕਰਨ ਤੋਂ ਬਾਅਦ ਸਰਕਾਰ ਵੱਲੋਂ ਸਾਨੂੰ ਸਮੇਂ ਸਿਰ ਪੈਸੇ ਦਾ ਭੁਗਤਾਨ ਨਹੀਂ ਕੀਤਾ ਜਾਂਦਾ। ਲੰਬੇ ਸਮੇਂ ਤੋਂ ਬਕਾਇਆ ਨਾ ਮਿਲਣ ਕਾਰਨ ਹਸਪਤਾਲਾਂ ਨੂੰ ਮਰੀਜ਼ਾਂ ਦਾ ਇਲਾਜ ਕਰਨ ਵਿੱਚ ਮੁਸ਼ਕਲ ਪੈ ਰਹੀ ਹੈ। ਇਸ ਗੱਲ ਨੂੰ ਲੈ ਕੇ ਦੋਸਤੋ, ਜੋ ਗਰੀਬ ਜਿਨ੍ਹਾਂ ਨੇ ਇਲਾਜ ਕਰਾਉਣਾ, ਉਹਨਾਂ ਨੂੰ ਵੱਡੀ ਮੁਸ਼ਕਲ ਆ ਰਹੀ ਹੈ। ਸੋ ਗੱਲ ਕਰੀਏ ਸਰਕਾਰਾਂ ਦੀਆਂ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਂਦੀਆਂ, ਇਹ ਜਦੋਂ ਨਵੀਂ ਨਵੀਂ ਸ਼ੁਰੂ ਹੁੰਦੀ ਉਦੋਂ ਤਾਂ ਬਹੁਤ ਚੰਗੀ ਲੱਗਦੀ ਹੈ, ਤੇ ਜਦੋਂ ਇਹਨਾਂ ਸਹੂਲਤਾਂ ਨੂੰ ਕੁਝ ਸਮਾਂ ਪੈ ਜਾਂਦਾ ਤਾਂ ਇਹ ਨਾ ਦੇ ਬਰਾਬਰ ਰਹਿ ਜਾਂਦੀਆਂ। ਸੋ ਜਦੋਂ ਆਯੁਸ਼ਮਾਨ ਕਾਰਡ ਬਣੇ, ਲੋਕਾਂ ਨੇ ਲਾਈਨਾਂ ਦੇ ਵਿੱਚ ਲੱਗ ਲੱਗ ਕੇ ਬਹੁਤ ਮੁਸ਼ਕਲ ਨਾਲ ਇਹ ਸਾਰਾ ਕੁਝ ਕੀਤਾ, ਕਹਿ ਲਓ ਕਿ ਕਾਰਡ ਬਣਾਏ, ਆਪਣੇ ਪ੍ਰੂਫ ਓਕੇ ਕੀਤੇ ਸਾਰੇ, ਪਰ ਅੱਜ ਦੀ ਡੇਟ ਦੇ ਵਿੱਚ ਆਯੁਸ਼ਮਾਨ ਕਾਰਡ ਨੂੰ ਲੈ ਕੇ ਵੀ ਸਮੱਸਿਆ ਆਉਣ ਲੱਗ ਪਈ ਹੈ। ਸੋ ਜਿਹੜੇ ਲੋੜਵੰਦ ਲੋਕ, ਜਿਹੜੇ ਗਰੀਬ ਲੋਕ ਆਯੁਸ਼ਮਾਨ ਕਾਰਡ ਤੇ ਨਿਰਭਰ ਕਰਦੇ ਸਨ, ਉਹਨਾਂ ਲੋਕਾਂ ਲਈ ਇਹ ਖਬਰ ਬਹੁਤ ਮਾੜੀ ਅਤੇ ਬਹੁਤ ਚਿੰਤਾਜਨਕ ਆ। ਆਯੁਸ਼ਮਾਨ ਕਾਰਡ ਤੋਂ ਬਾਅਦ ਗੱਲ ਕਰਦੇ ਹਾਂ ਜੀ ਪੌਗ ਡੈਮ ਦੀ। ਅੱਜ ਸਵੇਰੇ 6 ਵਜੇ ਪੌਗ ਡੈਮ ਦੇ ਗੇਟ ਖੋਲ੍ਹ ਦਿੱਤੇ ਗਏ। ਖਤਰਾ ਨੀਵੇਂ ਇਲਾਕਿਆਂ ਲਈ ਬਹੁਤ ਜ਼ਿਆਦਾ ਵੱਧ ਗਿਆ ਹੈ, ਜਿਸ ਨਾਲ ਨੀਵੇਂ ਇਲਾਕਿਆਂ ਵਿੱਚ ਪਾਣੀ ਭਰਨ ਦੇ ਪੂਰੇ ਚਾਂਸ ਹਨ। ਡੈਮ ਪ੍ਰਸ਼ਾਸਨ ਨੇ ਬਿਆਸ ਦਰਿਆ ਵਿੱਚ ਛੱਡੇ ਜਾਣ ਵਾਲੇ ਪਾਣੀ ਦੀ ਮਾਤਰਾ ਦੁੱਗਣੀ ਕਰ ਦਿੱਤੀ ਹੈ। ਪਹਿਲਾਂ ਬਿਆਸ ਦਰਿਆ ਵਿੱਚ 18,000 ਕਿਊਸਿਕ ਪਾਣੀ ਛੱਡਿਆ ਜਾਂਦਾ ਸੀ, ਪਰ ਅੱਜ ਸਵੇਰ ਤੋਂ 40,000 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਭਾਵ ਦੁੱਗਣੇ ਤੋਂ ਵੀ ਜ਼ਿਆਦਾ ਛੱਡਿਆ ਜਾ ਰਿਹਾ ਹੈ। ਪਾਣੀ ਦੀ ਵਧੀ ਮਾਤਰਾ ਨੂੰ ਵੇਖ ਕੇ ਇਲਾਕੇ ਦੇ ਲੋਕਾਂ ਵਿੱਚ ਸਹਿਮ ਬਣਿਆ ਹੋਇਆ ਹੈ। ਮੌਸਮ ਵਿਭਾਗ ਵੱਲੋਂ ਭਾਰੀ ਮੀਂਹ ਦੀ ਚੇਤਾਵਨੀ ਪਹਿਲਾਂ ਹੀ ਦਿੱਤੀ ਗਈ ਹੈ। ਪ੍ਰਸ਼ਾਸਨ ਅਧਿਕਾਰੀਆਂ ਨੇ ਸਥਾਨਕ ਲੋਕਾਂ ਨੂੰ ਕਿਸੇ ਵੀ ਸਥਿਤੀ ਨਾਲ ਨਿਪਟਣ ਲਈ ਤਿਆਰ ਰਹਿਣ ਲਈ ਕਿਹਾ ਹੈ। ਅਧਿਕਾਰੀਆਂ ਵੱਲੋਂ ਲੋਕਾਂ ਨੂੰ ਸੁਚੇਤ ਰਹਿਣ ਦੀ ਸਲਾਹ ਦਿੱਤੀ ਗਈ ਹੈ। ਗੱਲ ਕਰਦੇ ਹਾਂ ਦੋਸਤੋ ਖਬਰਾਂ ਤੋਂ ਬਾਅਦ ਜਨਰਲ ਨੌਲੇਜ ਦੀ। ਸੋ ਪਹਿਲਾ ਸਵਾਲ ਹੈ ਕਿ ਧਰਤੀ ਤੇ ਕਿੰਨੇ ਮਹਾਦਵੀਪ ਹਨ? ਇਸ ਦਾ ਜਵਾਬ ਹੈ ਜੀ 7। ਧਰਤੀ ਉੱਤੇ ਕਿੰਨੇ ਕੁੱਲ ਸਮੁੰਦਰ ਹਨ? ਇਸ ਦਾ ਜਵਾਬ ਹੈ 5। ਲੋਕ ਸਭਾ ਦੀ ਪਹਿਲੀ ਮਹਿਲਾ ਸਪੀਕਰ ਦਾ ਕੀ ਨਾਂ ਹੈ? ਮੀਰਾ ਕੁਮਾਰੀ। ਪਹਿਲਾ ਦੋਹਰਾ ਸੈਂਕੜਾ ਕਿਸ ਮਹਿਲਾ ਖਿਡਾਰੀ ਨੇ ਬਣਾਇਆ ਸੀ? ਮਿਤਾਲੀ ਰਾਜ। ਸ਼ਤਰੰਜ ਵਿੱਚ ਪਹਿਲਾ ਵਿਸ਼ਵ ਚੈਂਪੀਅਨ ਕੌਣ ਸੀ? ਵਿਸ਼ਵ ਆਨੰਦ। ਜੀ ਦੋਸਤੋ, ਇਹਨਾਂ ਖਬਰਾਂ ਅਤੇ ਜਨਰਲ ਨੌਲੇਜ ਦੇ ਨਾਲ ਅੱਜ ਦਾ ਪ੍ਰੋਗਰਾਮ ਖਤਮ ਕਰਦੇ ਹਾਂ ਜੀ। ਆਪ ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਜ਼ਰੂਰ ਲਾਈਕ ਕਰੋ। ਆਪਣੇ ਦੋਸਤ ਜਗਜੀਤ ਸਿੰਘ ਢਿੱਲੋਂ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਜ਼ਿੰਦਗੀ ਜ਼ਿੰਦਾਬਾਦ।